ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਦਾ ਟਾਈਟਲ ਹੈ ਕਾਮ, ਸ਼ਰਾਬ ਤੇ ਮਾਸ ਦੇ ਬਣੇ ਹੋਏ ਮੰਦਰ। ਅੱਜ ਦੀ ਕਥਾ ਅਸਲ ਦੇ ਵਿੱਚ ਧਰਮ ਦੇ ਵਿੱਚ ਜਿਹੜਾ ਪਖੰਡ ਹੈ ਉਸ ਦੇ ਬਾਰੇ ਹੈ ਤੇ ਇਹ ਪਖੰਡ ਸਾਰੇ ਧਰਮਾਂ ਦੇ ਵਿੱਚ ਮੌਜੂਦ ਹੈ, ਸ਼ਕਲਾਂ ਅਲੱਗਾ ਅਲੱਗਾ ਹੈ। ਬਸ Gaini sant Singh maskeen ਨੇ ਇੱਕ ਉਦਾਹਰਨਾਂ ਦੇ ਕੇ ਦੱਸ ਦਿੱਤਾ ਹੈ। ਬਾਕੀ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਦੇਖੋਗੇ ਤੇ ਤੁਹਾਨੂੰ ਇਹ ਪਖੰਡ ਨਜ਼ਰ ਆਏਗਾ, ਲੇਕਿਨ ਉਹਦਾ ਕੋਈ ਰੂਪ ਹੋਰ ਹੋਏਗਾ, ਉਹਦੀ ਸ਼ਕਲ ਕੁਝ ਹੋਰ ਹੋਏਗੀ। ਵੀਰੋ, ਚੱਲ ਕੇ ਕਥਾ ਸੁਣਨੇ ਆ, ਬਾਕੀ ਬਾਅਦ ਦੇ ਵਿੱਚ ਗੱਲਬਾਤ ਅਸੀਂ ਤੇ ਬਾਤ ਕਰਾਂਗੇ। ਅਗਰ ਤੁਹਾਨੂੰ ਕਥਾ ਪਸੰਦ ਆਵੇ, ਚੰਗੀ ਲੱਗੇ ਤੇ ਵੀਰੋ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਕਰ ਦਿਆ ਕਰੋ, ਕਿਉਂਕਿ ਕਮੈਂਟ ਕਰਨ ਦੇ ਨਾਲ ਕਥਾ ਦੀ ਰੀਚ ਜ਼ਿਆਦਾ ਹੋ ਜਾਂਦੀ ਹੈ, ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਜ਼ਿਆਦਾ ਲੋਕਾਂ ਦਾ ਫਾਇਦਾ ਹੋਏਗਾ। ਸੋ ਚੱਲ ਕੇ ਵੀਰੋ ਕਥਾ ਸੁਣਨੇ ਦੇ ਇਸ ਦੇ ਬਾਰੇ ਚਾਹਨੇ।
ਇਹ ਵੀ ਕਬੂਲ ਕਰ ਲਓ, ਸੂਰਜ ਨੂੰ ਗ੍ਰਹਿਣ ਲੱਗਦਾ ਹੈ, ਸੂਰਜ ਨੂੰ ਗ੍ਰਹਿਣ ਲੱਗਦਾ ਹੈ। ਵਿਸ਼ਾ ਮੈਂ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ, ਪਤਾ ਨਹੀਂ ਇੱਥੇ ਬੈਠੇ ਧੰਨ ਗੁਰੂ ਗ੍ਰੰਥ ਸਾਹਿਬ ਨੇ ਖਿਆਲ ਦੇ ਦਿੱਤਾ। ਇਹ ਸੂਰਜ ਵੀ ਬੇਦਾਗ ਨਹੀਂ ਹੈ, ਇਹਨੂੰ ਗ੍ਰਹਿਣ ਲੱਗਦਾ ਲੱਗਦਾ। ਨਿਰਲੇਪ ਹੈ ਪਰਮਾਤਮਾ, ਨਿਰਲੇਪ ਹੈ ਜੀਵਾਤਮਾ, ਕਪੋਲ ਕਲਪਨਾ ਹੈ। ਤੇ ਫਿਰ ਵਾਮ ਮਾਰਗੀਆਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚੱਲਦੀ ਸੀ, ਮਾਸ ਆਮ ਚੱਲਦਾ ਸੀ, ਦੇਵਦਾਸੀਆਂ ਦੀ ਭਰਮਾਰ ਹੋ ਗਈ, ਦੁਰਾਚਾਰ ਆਮ ਚੱਲਦਾ ਸੀ। ਕਹਿੰਦਾ ਜੋ ਕੁਛ ਮਨ ਮੰਗਦਾ ਕਰੋ, ਮੰਦਰ ਦੇ ਚ ਕਰੋ, ਤਾਂ ਕਿ ਆਖੋ ਐਲਾਨੀਆਂ ਪ੍ਰਗਟ ਕਰ ਸਕੋ, ਜੀਵਨ ਦੇ ਮੰਦਰ ਦੇ ਚ ਇਹੀ ਕੁਛ ਹੈ, ਇਹੀ ਕੁਛ, ਹੋਰ ਕੁਛ ਵੀ ਨਹੀਂ। ਜੋ ਜੀਵਨ ਦੇ ਮੰਦਰ ਦੇ ਚ ਹੈ, ਅਸੀਂ ਬਾਹਰ ਮੰਦਰਾਂ ਦੇ ਚ ਪ੍ਰਗਟ ਕਰਕੇ ਦੱਸ ਰਹੇ ਹਾਂ, ਇਹੀ ਕੁਛ ਹੈ, ਇਹੀ ਕੁਛ ਹੈ। ਖਜੁਰਾਹੇ ਦੇ ਮੰਦਰ, ਕੋਨਾਰਕ ਦੇ ਮੰਦਰ, ਕਾਮ ਦੇ ਮੰਦਰ, ਤੁਹਾਡੇ ਵਿੱਚੋਂ ਕੋਈ ਗਏ ਹੋਣ ਸ਼ਾਇਦ। ਖਜੁਰਾਹਾ ਇੱਕ ਛੋਟਾ ਜਿਹਾ ਕਸਬਾ ਹੈ ਮੱਧ ਭਾਰਤ ਦਾ, ਝਾਂਸੀ ਤੋਂ ਕੋਈ 100 ਮੀਲ ਦੀ ਦੂਰੀ ਤੇ ਹੋਵੇ। ਖਜੁਰਾਹੇ ਦੇ ਨੇੜੇ ਮਹੋਬਾ ਹੈ। ਮੈਨੂੰ ਸਾਲ ਵਿੱਚ ਇੱਕ ਦਫਾ ਜਾਂ ਕਈ ਦਫਾ 2 ਸਾਲਾਂ 'ਚ ਇੱਕ ਦਫਾ ਉੱਥੇ ਜਾਣਾ ਹੁੰਦਾ। ਉੱਥੇ 50-60 ਘਰ ਸਿੰਘਾਂ ਦੇ ਰਹਿੰਦੇ ਨੇ, ਗੁਰਮਤਿ ਸਮਾਗਮ ਕਰਦੇ ਨੇ, 2-4 ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦਾ। ਤੋ ਮੈਂ ਇੱਥੋਂ ਖਜੁਰਾਹਾ ਏਅਰਪੋਰਟ ਤੇ ਉਤਰ ਜਾਂਦਾ, ਉਹ ਮੈਨੂੰ ਲੈ ਜਾਂਦੇ ਨੇ ਉੱਥੋਂ 20 ਮੀਲ।
3000 ਆਬਾਦੀ ਦਾ ਇਹ ਕਸਬਾ ਹੈ ਖਜੁਰਾਹਾ। ਬੜੀ ਸੁੰਦਰ ਏਅਰਪੋਰਟ ਹੈ, ਜਦ ਕਿ ਵੱਡੇ ਵੱਡੇ ਸ਼ਹਿਰਾਂ 'ਚ ਵੀ ਨਹੀਂ ਹੈ। 5 5 ਸਟਾਰ ਹੋਟਲ ਨੇ ਉੱਥੇ, ਛੋਟੇ ਛੋਟੇ ਦਰਜਨਾਂ ਨੇ ਬੇਸ਼ੁਮਾਰ। 3-4 ਪਲੇਨ ਰੋਜ਼ ਬੰਬੇ, ਕਲਕੱਤਾ, ਦਿੱਲੀ ਤੋਂ ਭਰੇ ਹੋ ਜਾਂਦੇ, ਅਪ ਡਾਊਨ ਕਰਦੇ ਡੇਲੀ ਡੇਲੀ ਸਰਵਿਸ। 100, 125 ਬੱਸਾਂ, ਟੂਰਿਸਟ ਬੱਸਾਂ ਰੋਜ਼ ਪਹੁੰਚਦੀਆਂ, ਸੈਂਕੜੇ ਟੈਕਸੀਆਂ ਰੋਜ਼ ਪਹੁੰਚਦੀਆਂ ਨੇ। ਕੀ ਦੇਖਣ? ਖਜੁਰਾਹੇ ਦੇ ਮੰਦਰ, ਖਜੁਰਾਹੇ ਦੇ ਮੰਦਰ। ਕੋਈ 300-400 ਏਕੜ ਦੇ ਵਿੱਚ 18 ਮੰਦਰ ਬਣੇ ਹੋਏ ਨੇ, ਕਾਮ ਦੇ ਮੰਦਰ, ਕਾਮ ਦੇ ਚਿੱਤਰ, ਕਾਮ ਦੀਆਂ ਮੂਰਤੀਆਂ। ਰਾਮ ਦੇ ਮੰਦਰ ਨਹੀਂ ਨੇ, ਕਾਮ ਦੇ ਮੰਦਰ, ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਹੈ। ਵਾਮ ਮਾਰਗੀਆਂ ਕੋਲ ਤਰਕ ਸੀ, ਅਗਰ ਜੀਵਨ ਮੰਦਰ ਹੈ, ਹਰੀ ਮੰਦਰ ਹੈ, ਇਸ ਮੰਦਰ ਦੇ ਵਿੱਚ ਕਾਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਤੇ ਅਸੀਂ ਬਾਹਰ ਕਾਮ ਦੇ ਮੰਦਰ ਬਣਾਏ ਨੇ, ਬਣਾਏ। ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚਲੀ। ਭੈਰੋ ਕਾਲ ਦਾ ਮੰਦਰ ਉਜੈਨ ਦਾ, ਸਾਰਾ ਦਿਨ ਪ੍ਰਸ਼ਾਦ ਪਤਾ ਹੈ ਕਿਸ ਦਾ ਮਿਲਦਾ ਹੈ? ਸ਼ਰਾਬ ਦਾ। ਸਾਰਾ ਦਿਨ ਚੜ੍ਹਦੀ ਕੀ ਉੱਥੇ? ਸ਼ਰਾਬ। ਜਿਵੇਂ ਦਰਬਾਰ ਸਾਹਿਬ ਸੀਸਗੰਜ ਸਾਰਾ ਦਿਨ ਕੜਾਹ ਪ੍ਰਸ਼ਾਦ ਚੜ੍ਹਦਾ, ਉੱਥੇ ਸ਼ਰਾਬ ਚੜ੍ਹਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ, ਅੱਜ ਦੀ ਕਰ ਰਿਹਾ, ਹੁਣ ਵੀ ਇਹੀ ਕੁਛ। ਕਾਲੀ ਦਾ ਮੰਦਰ ਕਲਕੱਤੇ ਦਾ, ਕੁਮੁਖਿਆ ਦੇਵੀ ਦਾ ਮੰਦਰ ਗੁਹਾਟੀ ਦਾ, ਮਾਸ ਦਾ ਪ੍ਰਸ਼ਾਦ ਮਿਲਦਾ, ਮਾਸ। ਸਵੇਰੇ ਸੰਡੇ ਬੱਕਰੇ ਕਟੇ ਜਾਂਦੇ ਨੇ, ਖੂਨ ਦਾ ਤਿਲਕ ਲੱਗਦਾ ਹੈ ਦਰਵਾਜ਼ੇ ਨੂੰ, ਮੰਦਰ ਦਾ ਦਰਵਾਜ਼ਾ ਖੁੱਲ੍ਹਦਾ ਹੈ, ਮੂਰਤੀਆਂ ਨੂੰ ਤਿਲਕ ਲੱਗਦਾ ਹੈ, ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਉਂਦੇ। ਇਹ ਅਜੇ ਕੁਝ ਥੋੜ੍ਹੇ ਜਿਹਾ ਅਸਥਾਨ ਮੌਜੂਦ ਨੇ। ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ, ਖਜੁਰਾਹੇ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦੱਬ ਦਿਓ, ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਹਨ।
ਸਾਡੀ ਅਸਭਿਅਤਾ ਨੂੰ ਪ੍ਰਗਟ ਕਰਦੇ ਨੇ, ਸਾਡੀ ਹੋਂਦ ਠੀਕ ਨਹੀਂ ਪਏ ਪ੍ਰਗਟ ਕਰਦੇ। ਦੱਬਦੇ ਹੋਏ ਇਸ ਵਾਸਤੇ ਕਿਹਾ ਸੀ, ਉੱਥੇ ਜਿੰਨਾ ਟੂਰਿਸਟ ਜਾਂਦਾ ਹੈ 80% ਫੋਰਨਰ ਹੈ, ਯੂਰਪ ਦੇ ਲੋਕ ਨੇ, ਅਮਰੀਕਾ, ਕੈਨੇਡਾ, ਕੁਝ ਏਸ਼ੀਆ ਦੇ ਮੁਲਕਾਂ ਫੋਰਨਰ ਪਹੁੰਚਦੇ ਨੇ ਉੱਥੇ, ਬੜੀ ਤਾਦਾਦ ਵਿੱਚ ਪਹੁੰਚਦੇ। ਉਸ ਤਰ੍ਹਾਂ ਦਾ ਮੰਦਰ ਹੀ ਕੋਨਾਰਕ ਦੇ ਚ ਹੈ, ਉੜੀਸਾ ਵਿੱਚ, ਕਾਮ ਦਾ ਮੰਦਰ। ਉਸ ਤਰ੍ਹਾਂ ਦੇ ਕੁਝ ਮੰਦਰ ਤਮਿਲਨਾਡੂ ਦੇ ਚ ਵੀ। ਇਹ ਮਹਾਤਮਾ ਗਾਂਧੀ ਨੇ ਕਿਹਾ ਸੀ, ਦੱਬਦੇ ਸਾਡੀ ਅਸਭਿਅਤਾ ਪ੍ਰਗਟ ਕਰਦੇ ਨੇ, ਸਾਡੀ ਅਸ਼ਲੀਲਤਾ ਪ੍ਰਗਟ ਕਰਦੇ ਨੇ, ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ। ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤਾਂ ਇਸ ਮੰਦਰ ਵਿੱਚ ਇਸ ਤੋਂ ਬਿਨਾਂ ਹੋਰ ਕੀ ਹੈ? ਹੋਰ ਕੀ ਹੈ? ਜ਼ਬਾਨ ਰਸ ਮੰਗਦੀ ਹੈ, ਅੱਖਾਂ ਰਸ ਮੰਗਦੀਆਂ ਨੇ, ਕੰਨ ਰਸ ਮੰਗਦੇ ਨੇ, ਨਾਸਕਾ ਰਸ ਮੰਗਦੀ ਹੈ, ਖਲੜੀ ਰਸ ਮੰਗਦੀ ਹੈ। ਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ। ਕਿਉਂ ਬਣਾਏ ਨੇ? ਬਣਾਏ ਨੇ ਰਸ ਲੈਣ ਵਾਸਤੇ। ਜੀਵਨ ਮੰਦਰ ਹੈ, ਮੰਦਰ ਦੇ ਵਿੱਚ ਇਹੀ ਕੁਛ ਹੈ, ਇੰਦਰੀਆਂ ਦਾ ਰਸ ਹੈ। ਅਸੀਂ ਇਹੀ ਪ੍ਰੇਰਨਾ ਦਿੰਦੇ ਹਾਂ, ਜੀਵਨ ਦੀ ਮਹਾਨਤਾ ਹੈ। ਇੱਥੇ ਬੜਾ ਪਰਬਲ ਇੰਦਰੀਆਂ ਦਾ ਰਸ ਹੈ, ਅੱਖਾਂ ਦਾ ਰਸ, ਕੰਨਾਂ ਦਾ ਰਸ, ਨਾਸਕਾ ਦਾ ਰਸ, ਰਸਨਾ ਦਾ ਰਸ, ਖਲੜੀ ਦਾ ਰਸ, ਕੋਈ ਰਸ ਮੁੱਕਦੇ ਨੇ? ਮਹਾਰਸ। ਮੈਂ ਤੁਹਾਨੂੰ ਸੀਮਾ ਵਿੱਚ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੀ ਗੱਲ ਖੁੱਲੀ ਹੁੰਦੀ, ਔਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਵਿੱਚ ਮੌਜੂਦ ਹੈ ਤੇ ਵਾਮ ਮਾਰਗੀਆਂ ਨੇ ਆਖਿਆ, ਉਹਦੀਆਂ ਲਹਿਰਾਂ ਉਸ ਦਾ ਸੂਖਸ਼ਮ ਅਸਰ ਤੇ ਮੌਜੂਦ ਹੈ। ਅੱਧੇ ਤੋਂ ਜ਼ਿਆਦਾ Punjab ਜੋ ਪਤਿਤ ਹੋ ਗਿਆ ਨੌਜਵਾਨ, ਉਹ ਵੀ ਇਹੀ ਤਰਕ ਪੇਸ਼ ਕਰਦਾ। ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ, ਜੋ ਬਹੁਤ ਸਿਆਣੇ ਨੇ, ਤੀਕਸ਼ਣ ਬੁੱਧੀ ਰੱਖਦੇ ਨੇ, ਇਹੀ ਕੁਝ ਕਹਿੰਦੇ। ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ, ਕਿਸ ਵਾਸਤੇ ਬਣਾਇਆ? ਚਲੋ ਮੰਨ ਲੈਂਦੇ ਹਾਂ ਪਰਮਾਤਮਾ। ਤੇ ਜੀਵਨ ਮੰਦਰ ਹੈ ਔਰ ਰਸ ਹੈ, ਤੋ ਰਸ ਫਿਰ ਅੱਖਾਂ ਦਾ ਹੈ, ਕੰਨਾਂ ਦਾ ਹੈ, ਨਾਸਕਾ ਦਾ ਹੈ, ਖਲੜੀ ਦਾ ਹੈ, ਰਸਨਾ ਦਾ ਹੈ, ਹੋਰ ਕੀ ਹੈ?
ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ। ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਮੰਦਰ ਹੈ। ਭਾਵੇਂ ਕਹੀ ਜਾ ਰਹੇ ਨੇ ਭਗਤ ਰਾਮ ਰਸ ਦਾ ਮੰਦਰ ਹੈ, ਰਾਮ ਦਾ ਮੰਦਰ ਹੈ, ਉਹ ਕਹਿੰਦੇ ਨਹੀਂ, ਕਾਮ ਦਾ ਮੰਦਰ। ਉਹਨਾਂ ਨੇ ਜ਼ਮੀਨ ਦੇ ਉੱਤੇ ਫਿਰ ਕਾਮ ਦੇ ਮੰਦਰ ਬਣਾਏ, ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ, ਕਾਮ ਦੇ ਮੰਦਰ। ਚੂੰਕਿ ਮੈਂ ਵਿਹਲੇ ਸਮੇਂ ਜਦ ਕਦੇ ਮੈਨੂੰ ਮਿਲ ਜਾਏ, ਵੱਖ-ਵੱਖ ਧਰਮਾਂ ਦੀ ਸਟੱਡੀ ਕਰਦਾ ਰਹਿੰਦਾ, ਮੈਂ ਉਹਨਾਂ ਦੇ ਧਰਮ ਗ੍ਰੰਥ ਪੜ੍ਹਦਾ ਰਹਿੰਦਾ। ਵਾਮ ਮਾਰਗੀਆਂ ਦੀ ਵੀ ਮੈਂ ਸਟੱਡੀ ਕੀਤੀ, ਸਿਰਫ ਸਟੱਡੀ ਨਾ ਕੀਤੀ, ਮੈਂ ਉੱਥੇ ਪਹੁੰਚਿਆ ਕੋਨਾ। ਖਜੁਰਾਹਾ ਮੈਂ ਗਿਆ, ਆਪਣੇ ਪੂਰੇ ਨਾਲ ਸਾਥੀਆਂ ਨਾਲ ਮੈਂ ਕੋਨਾਰਕ ਵੀ ਗਿਆ। ਭੁਵਨੇਸ਼ਰ ਦੇ ਕਟਕ ਦੇ ਸਾਡਾ ਪ੍ਰੋਗਰਾਮ ਸੀ ਤੇ ਮੈਂ ਆਖਿਆ ਹੁਣ ਕੋਨਾਰਕ ਨੇੜੇ ਹੈ, ਹੋ ਕੇ ਆਉਂਦੇ। ਕਾਮ ਦੇ ਮੰਦਰ, ਇੰਦਰੀਆਂ ਦੇ ਰਸ ਦੇ ਮੰਦਰ। ਅੱਜ ਵੀ ਪ੍ਰਸ਼ਾਦ ਮਿਲੇਗਾ ਸ਼ਰਾਬ ਦਾ, ਮਾਂਸ ਦਾ। ਅੱਜ ਵੀ ਬੇਸ਼ਤਰ ਮੰਦਰਾਂ ਦੇ ਦੇਵਦਾਸੀਆਂ ਮੌਜੂਦ ਨੇ, ਜਿਹਨੂੰ ਅਸੀਂ ਗਨਕਾ ਕਹਿ ਸਕਦੇ ਹਾਂ, ਵੈਸ਼ੀਆ ਕਹਿ ਸਕਦੇ ਹਾਂ। ਐਨ.ਟੀ. ਰਾਮਾ ਰਾਓ ਆਂਧਰਾ ਪ੍ਰਦੇਸ਼ ਦੇ ਹੋ ਗੁਜ਼ਰੇ ਮਰਹੂਮ ਚੀਫ ਮਿਨਿਸਟਰ, ਉਹਨਾਂ ਨੇ ਕਾਨੂੰਨ ਬਣਾ ਕੇ ਦੇਵਦਾਸੀ ਪ੍ਰਥਾ ਨੂੰ ਆਂਧਰਾ ਦੇ ਵਿੱਚ ਖਤਮ ਕੀਤਾ ਸੀ। ਲੇਕਿਨ ਮਹਾਰਾਸ਼ਟਰ ਦੇ ਵਿੱਚ ਮੌਜੂਦ ਹੈ, ਤਮਿਲ ਦੇ ਵਿੱਚ ਮੌਜੂਦ ਹੈ, ਕਰਨਾਟਕ ਦੇ ਵਿੱਚ ਮੌਜੂਦ ਹੈ, ਥੋੜ੍ਹੀ ਜਿਹੀਆਂ।
ਵੀਰੋ, Gaini Sant Singh Maskeen ਹੁਣੀ ਜਿਸ ਤਰ੍ਹਾਂ ਦੱਸ ਰਹੇ ਹੈ ਕਿ ਮੰਦਰਾਂ ਦੇ ਅੰਦਰ ਕਿਸ ਤਰ੍ਹਾਂ ਜਿਹੜੇ ਪੁਜਾਰੀ ਹੈ ਉਹ ਲੋਕਾਂ ਕੋਲੋਂ ਆਪਣੀ ਜਿਹੜੀ ਖੁਆਇਸ਼ਾਤ ਹੈ ਉਸ ਨੂੰ ਪੂਰਾ ਕਰਵਾਉਂਦੇ ਆ। ਤੇ ਵੀਰੋ, ਹਰ ਧਰਮ ਦੇ ਅੰਦਰ ਹੀ ਇਸ ਤਰ੍ਹਾਂ ਹੋ ਰਿਹਾ ਵਾ। ਸਿਰਫ ਫਰਕ ਕੀ ਹੈ? ਫਰਕ ਸ਼ਕਲਾਂ ਅਲੱਗਾ ਅਲੱਗਾ ਵਾ। ਪਖੰਡ ਹੈ, ਪਖੰਡ ਤੇ ਹਰ ਧਰਮ ਦੇ ਅੰਦਰ ਮੌਜੂਦ ਹੈ। ਕਿਸੇ ਜਗ੍ਹਾ ਤੇ ਕੋਈ ਕਿਸੇ ਸ਼ਕਲ ਵਿੱਚ ਕਰ ਰਿਹਾ, ਕੋਈ ਕਿਸੇ ਸ਼ਕਲ ਦੇ ਵਿੱਚ ਕਰ ਰਿਹਾ। ਸ਼ਕਲਾਂ ਹੋਰ ਹੈ ਲੇਕਿਨ ਪਖੰਡ ਮੌਜੂਦ ਹੈ। ਕਿਉਂਕਿ ਜਿਸ ਤਰ੍ਹਾਂ ਇਹ ਪੰਜ ਉਂਗਲੀਆਂ ਬਰਾਬਰ ਨਹੀਂ ਹੈ, ਇਸੇ ਤਰ੍ਹਾਂ ਵੀਰੋ ਹਰ ਧਰਮ ਦੇ ਵਿੱਚ ਕੁਝ ਮਾੜੇ ਲੋਕ ਵੀ ਮੌਜੂਦ ਹੈ, ਕੁਝ ਚੰਗੇ ਲੋਕ ਵੀ ਮੌਜੂਦ ਹੈ। ਕੁਝ ਲੋਕ ਆਪਣੇ ਜ਼ਾਤੀ ਮਫਾਦ ਵਾਸਤੇ, ਆਪਣੇ ਜ਼ਾਤੀ ਫਾਇਦੇ ਵਾਸਤੇ ਵੀਰੋ ਉਹ ਲੋਕਾਂ ਦੀ ਜਿਹੜੀ ਲਾਲਸਾ ਹੁੰਦੀ ਹੈ ਨਾ, ਉਸ ਦੇ ਨਾਲ ਖੇਲਦੇ ਆ। ਤੁਸੀਂ ਦੇਖ ਲਓ, ਜਿੱਡਾ ਵੱਡਾ ਕੋਈ ਪਖੰਡੀ ਹੋਏਗਾ, ਜਿੱਡਾ ਵੱਡਾ ਕਿਸੇ ਪਖੰਡੀ ਦਾ ਡੇਰਾ ਹੋਏਗਾ, ਉਹਦੇ ਕੋਲ ਓਨਾ ਹੀ ਜ਼ਿਆਦਾ ਰਸ਼ ਹੋਏਗਾ, ਓਨੇ ਹੀ ਜ਼ਿਆਦਾ ਲੋਕ ਉਹਦੇ ਕੋਲ ਆਉਣਗੇ, ਕਿਉਂਕਿ ਉਹ ਲੋਕਾਂ ਦੀ ਜਿਹੜੀ ਲਾਲਸਾ ਹੈ। ਕੋਈ ਆਂਦਾ ਵੈ, ਬਾਬਾ ਜੀ ਮੈਨੂੰ ਪੁੱਤਰ ਚਾਹੀਦਾ, ਕੋਈ ਕਹਿੰਦਾ ਮੈਨੂੰ ਆਪਣਾ ਕਾਰੋਬਾਰ 'ਚ ਕਾਮਯਾਬੀ ਚਾਹੀਦੀ, ਕਿਸੇ ਨੂੰ ਔਲਾਦ ਚਾਹੀਦੀ, ਕਿਸੇ ਨੂੰ ਆਪਣਾ ਮਹਿਬੂਬ ਚਾਹੀਦਾ, ਕਿਸੇ ਨੇ ਆਪਣਾ ਬੰਦਾ ਵਸ਼ ਕਰਨਾ, ਕਿਸੇ ਨੂੰ ਦੂਸਰੇ ਦਾ ਨੁਕਸਾਨ ਕਰਨਾ। ਤੇ ਬਾਬਾ ਜੀ ਸਭ ਨੂੰ ਅਤਾ ਕਰੀ ਜਾ ਰਹੇ ਆ, ਸਭ ਨੂੰ ਦੇਈ ਜਾ ਰਹੇ ਆ। ਕਾਹਦੇ ਵਾਸਤੇ? ਨਜ਼ਰਾਨੇ ਵਾਸਤੇ। ਜਿਹੜਾ ਵੀਰੋ ਅੱਲਾ ਦਾ ਸਹੀ ਬੰਦਾ ਹੋਏਗਾ ਨਾ, ਨੇਕ ਬੰਦਾ ਹੋਏਗਾ, ਕੋਈ ਪੁਜਾਰੀ ਹੈ, ਕੋਈ ਪੰਡਤ ਹੈ, ਕੋਈ ਮੌਲਵੀ ਹੈ, ਕੋਈ ਪੀਰ ਹੈ, ਕੋਈ ਵੀ ਹੈ, ਕਿਸੇ ਵੀ ਧਰਮ ਦਾ ਵੀ ਹੈ, ਕੋਈ ਡੇਰਾ ਬੇਸ ਹੈ, ਜਿਹੜਾ ਵੀਰੋ ਤੁਹਾਡੇ ਕੋਲੋਂ ਪੈਸੇ ਨਹੀਂ ਲੈਂਦਾ, ਜਿਹਨੂੰ ਤੁਹਾਡੇ ਨਾਲ ਕੋਈ ਲਾਲਚ ਨਹੀਂ ਹੈ, ਕੋਈ ਲੰਗਰ, ਕੋਈ ਗੁੱਲਕ, ਕੋਈ ਚੀਜ਼ ਨਹੀਂ ਰੱਖੀ, ਉਹ ਜੇ ਅਸਲ ਜਿਹੜਾ ਤੁਹਾਨੂੰ ਰੱਬ ਦੇ ਨਾਲ ਜੋੜੇਗਾ। ਜਿਹਦੇ ਮਨ ਦੇ ਅੰਦਰ ਲਾਲਸਾ ਹੈ, ਜਿਸ ਨੇ ਆਪਣਾ ਗੁੱਲਕ ਰੱਖਿਆ ਹੋਇਆ, ਜਿਸ ਨੇ ਨਜ਼ਰਾਨੇ ਵਾਸਤੇ ਰੱਖਿਆ ਹੋਇਆ, ਜਿਸ ਨੇ ਲੰਗਰ ਵਾਸਤੇ ਇੱਕ ਗੱਲਾ ਬਣਾਇਆ ਹੋਇਆ ਵਾ, ਵੀਰੋ ਉਹ ਲੁੱਟ ਰਿਹਾ ਵਾ। ਜਿਸ ਤਰ੍ਹਾਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਦਰਬਾਰ ਸਾਹਿਬ ਅਕਾਲ ਤਖਤ ਦੇ ਜਿਹੜੇ ਹੁਕਮਰਾਨ ਸੀ ਅਕਾਲੀ ਦਲ, ਸੁਖਬੀਰ ਬਾਦਲ, ਕਿੰਨੇ ਉਹਨਾਂ ਦੇ ਕਾਲੇ ਕਾਰਨਾਮੇ, ਕਾਲੀਆਂ ਕਰਤੂਤਾਂ ਸਾਹਮਣੇ ਆਈਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਦਾ ਘਾਣ ਕਰਵਾਇਆ, ਜਿਹੜਾ ਹੱਕ ਤੇ ਸੱਚ ਦੀ ਆਵਾਜ਼ ਚੁੱਕਦਾ ਸੀ, ਕਿਸ ਤਰ੍ਹਾਂ ਉਹ ਉਸ ਨੂੰ ਇਸਤੇਮਾਲ ਕਰਦੇ ਸੀ, ਲੋਕਾਂ ਦੀ ਭਾਵਨਾਵਾਂ ਨਾਲ ਖੇਡਦੇ ਸੀ। ਤੇ ਹਰ ਜਗ੍ਹਾ ਹੁੰਦਾ, ਸਾਡੇ ਵੀ ਇਸ ਤਰ੍ਹਾਂ ਦਰਬਾਰਾਂ ਤੇ ਵੀਰੋ ਲੋਕ ਇਸ ਤਰ੍ਹਾਂ ਮੌਜੂਦ ਹੈ ਜਿਹੜੇ ਕਿ ਪਖੰਡ ਕਰਦੇ ਹੈ, ਜਿਹੜੇ ਕਿ ਲੋਕਾਂ ਨੂੰ ਅੱਲਾਹ ਪਾਕ ਨਾਲੋਂ ਤੋੜ ਦਿੰਦੇ। ਵੀਰੋ ਇੱਕ ਕਸੂਰ ਅਸਲ ਦੇ ਵਿੱਚ ਲੋਕਾਂ ਦਾ ਵੀ ਹੈ। ਅਗਰ ਸਾਡਾ ਈਮਾਨ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਤੇ ਪੁਖਤਾ ਹੋਵੇ, ਪੱਕਾ ਯਕੀਨ ਹੋਵੇ, ਅਸੀਂ ਕਦੀ ਵੀ ਕਿਸੇ ਪਖੰਡੀ ਕੋਲੋਂ ਨਾ ਜਾਈਏ। ਪਰ ਵੀਰੋ ਜਿਹੜੇ ਪ੍ਰਚਾਰਕ ਹੈ, ਇਹ ਪ੍ਰਚਾਰਕਾਂ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਧਰਮ ਦੇ ਨਾਮ ਦੇ ਉੱਪਰ ਲੋਕਾਂ ਨੂੰ ਬੁੱਧੂ ਬਣਾਉਣਾ ਸਭ ਤੋਂ ਆਸਾਨ ਹੈ। ਧਰਮ ਦੇ ਉੱਤੇ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਦਾ। ਜਿਸ ਤਰ੍ਹਾਂ ਪ੍ਰਚਾਰਕ ਦੱਸਦੇ ਹੈ, ਜਿਹੜੀਆਂ ਕਹਾਣੀਆਂ, ਜਿਹੜੇ ਝੂਠੇ ਕਿੱਸੇ ਸੁਣਾਉਂਦੇ ਹੈ, ਲੋਕ ਉਹਨਾਂ ਨੂੰ ਮਨੋ ਅਨ ਪੂਰੀ ਤਰ੍ਹਾਂ ਮੰਨ ਲੈਂਦੇ ਹੈ, ਉੱਤੇ ਗੌਰ ਓ ਫਿਕਰ, ਆਪਣੀ ਅਕਲ ਇਸਤੇਮਾਲ ਨਹੀਂ ਕਰਦੇ। ਵੀਰੋ ਹਰ ਧਰਮ ਦੇ ਵਿੱਚ ਇੱਕ ਕਿਤਾਬ ਮੌਜੂਦ ਹੈ, ਹਰ ਧਰਮ ਦੀ ਇੱਕ ਮਸ਼ਅਲੇ ਰਾਹ ਹੈ, ਜਿਹਦੇ ਵਿੱਚ ਉਸ ਧਰਮ ਦੇ ਬਾਰੇ ਪੂਰੀ ਡਿਟੇਲ ਦੇ ਨਾਲ ਸਹੀ ਸਹੀ ਇਨਫੋਰਮੇਸ਼ਨ ਹੈ। ਸਾਨੂੰ ਚਾਹੀਦਾ ਵੈ ਕਿ ਆਪਣੇ ਮਜ਼ਹਬ ਨੂੰ ਸਮਝੀਏ, ਆਪਣੇ ਮਜ਼ਹਬ ਨੂੰ ਸਿੱਖੀਏ। ਅਸੀਂ ਪਰ ਇਹ ਠੇਕਾ ਦੇ ਦਿੱਤਾ ਵੈ ਪੰਡਤਾਂ ਨੂੰ, ਪੁਜਾਰੀਆਂ ਨੂੰ, ਕਥਾਵਾਚਕ ਨੂੰ, ਮੌਲਵੀਆਂ ਨੂੰ, ਪੀਰਾਂ ਨੂੰ ਕਿ ਸਾਨੂੰ ਧਰਮ ਉਹਨਾਂ ਨੇ ਦੱਸਣਾ ਵਾ। ਉਹ ਆਪਣੀ ਵਿੱਚ ਰਾਏ, ਆਪਣੀ ਗੱਲ, ਆਪਣੀ ਓਪੀਨੀਅਨ ਵਿੱਚ ਪਾ ਕੇ ਸਾਨੂੰ ਦੱਸ ਦਿੰਦੇ ਹੈ ਤੇ ਉਸ ਦੇ ਮੁਤਾਬਕ ਅਸੀਂ ਅਮਲ ਕਰਨਾ ਸ਼ੁਰੂ ਹੋ ਜਾਂਦੇ ਹਾਂ। ਵੀਰੋ ਸਾਨੂੰ ਚਾਹੀਦਾ ਵਾ ਕਿ ਅਸੀਂ ਖੁਦ ਜੁਸਤਜੂ ਕਰੀਏ, ਖੁਦ ਸਿੱਖੀਏ ਆਪਣੇ ਧਰਮ ਦੇ ਬਾਰੇ, ਆਪਣੀਆਂ ਕਿਤਾਬਾਂ ਨੂੰ ਖੁਦ ਫਰੋਲੀਏ, ਖੁਦ ਦੇਖੀਏ ਕਿ ਉਹਨਾਂ ਦੇ ਵਿੱਚ ਕੀ ਲਿਖਿਆ ਹੋਇਆ, ਸੱਚੀਆਂ ਕਿਤਾਬਾਂ ਕਿਹੜੀਆਂ ਵਾ, ਝੂਠੀਆਂ ਕਿਤਾਬਾਂ ਤੱਕ ਵੀਰੋ ਛਪ ਚੁੱਕੀਆਂ ਵਾ। ਇਸ ਕਰਕੇ ਇਹ ਬਹੁਤ ਨਾਜ਼ੁਕ ਮਾਮਲਾ ਵੈ ਤੇ ਬੜਾ ਇੱਕ ਗੰਭੀਰ ਮੁੱਦਾ ਵੈ। ਇਸ ਦੇ ਉੱਪਰ ਪੂਰੀ ਤਵੱਜੋ ਨਾਲ ਸੋਚਣ ਦੀ ਜ਼ਰੂਰਤ ਹੈ। ਬਾਕੀ ਵੀਰੋ ਅਗਰ ਤੁਹਾਡਾ ਅੱਲਾਹ ਪਾਕ ਦੀ ਜ਼ਾਤ ਤੇ ਪੱਕਾ ਭਰੋਸਾ, ਯਕੀਨ ਹੈ, ਤੇ ਫਿਰ ਤੁਸੀਂ ਕਦੀ ਵੀ ਕਿਸੇ ਪਖੰਡੀ ਕੋਲ ਨਹੀਂ ਜਾਓਗੇ। ਅਗਰ ਤੁਸੀਂ ਕਿਸੇ ਪਖੰਡੀ ਕੋਲ ਜਾਂਦੇ ਜੇ ਕਿ ਉਸ ਕੋਲ ਮਦਦ ਮੰਗਦੇ ਜੇ, ਕੋਈ ਵੀ ਵੀਰੋ ਇਨਸਾਨ ਜਿਹੜਾ ਜਾਨਦਾਰ ਹੈ, ਅੱਲਾਹ ਰੱਬੁਲ ਇੱਜ਼ਤ ਦੀ ਵੀਰੋ ਅਗਰ ਉਹਨੂੰ ਨੁਕਸਾਨ ਪਹੁੰਚਾਉਣਾ ਚਾਹਵੇ ਤੇ ਉਹਨੂੰ ਕੋਈ ਨਹੀਂ ਬਚਾ ਸਕਦਾ, ਅਗਰ ਉਹਨੂੰ ਫਾਇਦਾ ਦੇਣਾ ਚਾਹਵੇ ਤੇ ਕੋਈ ਫਾਇਦਾ ਨਹੀਂ ਦੇ ਸਕਦਾ। ਇਸ ਕਰਕੇ ਵੀਰੋ, ਲੋਕਾਂ ਤੇ ਭਰੋਸਾ ਨਾ ਕਰੋ। ਜਿਹੜਾ ਖੁਦ ਆਪਣਾ ਫਾਇਦਾ ਨਹੀਂ ਕਰ ਸਕਦਾ, ਜਿਹੜਾ ਖੁਦ ਆਪਣੇ ਆਪ ਨੂੰ ਨੁਕਸਾਨ ਤੋਂ ਨਹੀਂ ਬਚਾ ਸਕਦਾ, ਵੀਰੋ, ਤੁਹਾਨੂੰ ਕੀ ਬਚਾਏਗਾ? ਸਿਰਫ ਔਰ ਸਿਰਫ ਤੁਸੀਂ ਅੱਲਾਹ ਰੱਬੁਲ ਇੱਜ਼ਤ ਨਾਲ ਸ਼ਿਰਕ ਕਰ ਰਹੇ ਜੇ, ਆਪਣੇ ਆਪ ਨੂੰ ਅੱਲਾਹ ਤੋਂ ਦੂਰ ਕਰ ਰਹੇ ਜੇ, ਅੱਲਾਹ ਪਾਕ ਦੀ ਨਾਰਾਜ਼ਗੀ ਦਾ ਤੁਸੀਂ ਸਬਬ ਬਣ ਰਹੇ ਜੇ। ਬਾਕੀ ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਸਾਨੂੰ ਬੁਰੇ ਲੋਕਾਂ ਤੋਂ, ਬੁਰੇ ਵਕਤ ਤੋਂ ਬਚਾਵੇ, ਮੁਸੀਬਤਾਂ ਤੋਂ ਬਚਾਵੇ। ਤੇ ਵੀਰੋ, ਬਾਕੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਵਿੱਚ ਯਾਦ ਰੱਖਣਾ। ਤੇ ਅਗਰ ਤੁਹਾਨੂੰ ਕਥਾ ਪਸੰਦ ਆਈ, ਚੰਗੀ ਲੱਗੀਆਂ ਮੇਰੀਆਂ ਗੱਲਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਥਾ ਦੇ ਥੱਲੇ ਕਮੈਂਟ ਤੇ ਵੀਰੋ ਲਾਜ਼ਮੀ ਕਰਿਆ ਕਰੋ, ਤਾਂ ਕਿ ਇਹ ਕਥਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਾਵੇ, ਜ਼ਿਆਦਾ ਲੋਕਾਂ ਦਾ ਫਾਇਦਾ ਹੋ ਸਕੇ। ਵੀਰੋ, ਅੱਲਾ ਹਾਫਿਜ਼।